ਬੀਤੇ ਦਿਨ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਜਾਨ ਗਈ। ਹਲੇ ਉਹਨਾਂ ਦੇ ਸੀਵੇ ਠੰਡੇ ਨਹੀਂ ਹੋਏ ਸੀ ਕਿ ਅੱਜ ਸਵੇਰੇ ਤੜਕਸਾਰ ਇੱਕ ਹੋਰ ਅਜਿਹੀ ਖਬਰ ਸਾਹਮਣੇ ਆ ਗਈ, ਜਿਸ ਦੇ ਵਿੱਚ ਪਤਾ ਲੱਗਿਆ ਕਿ ਦੋ ਪੁਲਿਸ ਵਾਲੇ ਹੋਰ ਮਾਰੇ ਗਏ। ਫਾਜ਼ਿਲਕਾ ਅਧੀਨ ਆਉਂਦੀ ਮੰਡੀ ਲਾਧੂਕਾ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਫਾਜ਼ਿਲਕਾ ਦੇ ਏਡੀਸੀ ਜਨਰਲ ਦੇ ਡਰਾਈਵਰ ਬਲਦੇਵ ਰਾਜ ਅਤੇ ਉਹਨਾਂ ਦੇ ਨਾਲ ਸਵਾਰ ਇੱਕ ਟ੍ਰੈਫਿਕ ਪੁਲਿਸ ਮੁਲਾਜ਼ਮ ਦੇਸ ਰਾਜ ਦੀ ਜਾਨ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਡੀਸੀ ਜਨਰਲ ਰਵਿੰਦਰਪਾਲ ਸਿੰਘ ਅਰੋੜਾ ਦੇ ਵੱਲੋਂ ਦੱਸਿਆ ਗਿਆ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਉਹ ਜਾ ਰਹੇ ਸਨ ਤਾਂ ਅਚਾਨਕ ਹੀ ਇੱਕ ਜਗਾੜੂ ਰੇਹੜੀ ਵਾਲੇ ਨੇ ਬਿਨਾਂ ਕੋਈ ਇਸ਼ਾਰਾ ਦਿੱਤੇ ਆਪਣੀ ਰੇਹੜੀ ਮੋੜ ਦਿੱਤੀ। ਇਸ ਦੇ ਕਾਰਨ ਹੀ ਇਹ ਹਾਦਸਾ ਹੋਇਆ। ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਸਾਰੀ ਘਟਨਾ ਘਟ ਗਈ। ਇਸੇ ਦੌਰਾਨ ਦੋ ਵਿਅਕਤੀਆਂ ਦੇ ਮੌਕੇ ਤੇ ਜਾਨ ਗਈ, ਦੋ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਫਾਜ਼ਿਲਕਾ ਵਿਖੇ ਦਾਖਲ ਕਰਵਾਇਆ ਗਿਆ। ਲਗਾਤਾਰ ਆ ਰਹੀਆਂ ਅਜਿਹੀਆਂ ਖਬਰਾਂ ਤੋਂ ਲੋਕ ਵੀ ਡਰੇ ਹੋਏ ਨੇ, ਪਰ ਨਾਲ ਹੀ ਮੌਸਮ ਦੇ ਲੈ ਕੇ ਕਿਹਾ ਜਾ ਰਿਹਾ ਹੈ ਕਿ ਧੁੰਦ ਹੋਣ ਕਰਕੇ ਅਤੇ ਠੰਡ ਵਧਣ ਕਰਕੇ ਵੀ ਲੋਕ ਆਪਣੇ ਘਰਾਂ ਤੋਂ ਬੇਲੋੜੇ ਬਾਹਰ ਨਾ ਨਿਕਲਣ। ਇਹੀ ਕਾਰਨ ਬਣਦਾ ਹੈ ਕਿ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ ਅਤੇ ਪਿੱਛੋਂ ਰਹਿੰਦਾ ਪਰਿਵਾਰ ਉਜੜ ਜਾਂਦਾ ਹੈ। ਫਿਲਹਾਲ ਇਸ ਮੌਕੇ ਤੇ ਉੱਥੇ ਮੌਜੂਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਹੋਰ ਕੀ ਕੁਝ ਦੱਸਿਆ ਗਿਆ ਹੈ ਅਤੇ ਕੌਣ ਸੀ ਇਹ ਦੋ ਪੁਲਿਸ ਮੁਲਾਜ਼ਮ, ਕਿੱਥੇ ਦੇ ਸੰਬੰਧਿਤ ਸਨ, ਆਓ ਜਾਣਦੇ ਹਾਂ।
ਸੀਗੇ ਥੋੜ੍ਹੇ ਚੈਕਿੰਗ ਸੀਗੀ, ਟ੍ਰੈਫਿਕ ਪੁਲਿਸ ਨਾਲ ਸੀਗੀ। ਉਹ ਕੋਈ ਮੋਟਰਸਾਈਕਲ ਤੇ ਜਿਹੜਾ ਹੁੰਦਾ ਉਹ ਜੁਗਾੜੀ ਜਿਹਾ ਲਾਇਆ ਹੋਇਆ, ਉਹਨੇ ਅਚਾਨਕ ਟਰਨ ਕੀਤਾ। ਮੇਰੀ ਗੱਡੀ ਅੱਗੇ ਸੀ, ਪਿਛਲੀ ਗੱਡੀ 'ਤੇ ਬੈਠੇ ਹੋਏ ਸੀ, ਪਿਛਲੀ ਗੱਡੀ ਦਾ ਉਹਦੇ ਨਾਲ ਟੱਕਰ ਹੋ ਕੇ ਤੇ ਪੇਟ 'ਚ ਲੱਗ ਗਈ, ਨੀਚੇ ਉਤਰ ਗਈ।
ਇਹ ਕਿੱਥੇ ਕਰਕੇ?
ਇਹ ਲਾਧੂਕਾ ਦੇ ਕੋਲ।
ਸਰ, ਇਹ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਦੋ, ਇੱਕ ਟ੍ਰੈਫਿਕ ਪੁਲਿਸ ਵਾਲਾ ਸੀਗਾ ਸਾਡੇ ਨਾਲ, ਉਹ ਐਕਸਪਾਇਰ ਹੋ ਗਿਆ ਉਸ ਗੱਡੀ 'ਚ ਸੀ, ਪਲੱਸ ਇੱਕ ਡਰਾਈਵਰ ਸੀਗਾ ਏਡੀਸੀ ਜਨਰਲ ਦਾ, ਉਹ ਐਕਸਪਾਇਰ ਹੋ ਗਿਆ।
ਇਹ ਟੋਟਲ ਕਿੰਨੇ ਜਣੇ ਸਨ?
ਚਾਰ ਜਣੇ ਸੀਗੇ। ਨਹੀਂ, ਬਾਕੀ ਠੀਕ।
ਵਾਪਰਿਆ ਜੀ ਇਹ?
ਦੇਖੋ, ਇਹ ਹਾਦਸਾ ਜਿਹੜੇ ਸਾਡਾ ਆਰਟੀਓ ਆਫਿਸ ਹੈ, ਉਹਦੇ ਜਿਹੜੇ ਮੁਲਾਜ਼ਮ ਨੇ ਜੋ ਆਪਣੀ ਡਿਊਟੀ ਕਰ ਰਹੇ ਸੀ ਔਰ ਡਿਊਟੀ ਤੋਂ ਬਾਅਦ ਇੱਕ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਘਰ ਛੱਡਣ ਲਈ, ਜਿਵੇਂ ਦੱਸਿਆ ਜਾ ਰਿਹਾ, ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਕੋਈ ਵਹੀਕਲ, ਮੋਟਰਸਾਈਕਲ, ਉਹਦੇ ਨਾਲ ਜਿਹੜਾ ਹਾਦਸਾ ਹੋਇਆ, ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਹੈ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਸਫੈਦਾ ਹੁੰਦਾ ਉਹਦੇ ਵਿੱਚ ਜਾ ਵੱਜੀ ਹੈ, ਜਿਹਦੇ ਨਾਲ ਦੋ ਜਿਹੜੇ ਨੇ ਮੁਲਾਜ਼ਮ, ਇੱਕ ਹੋਮਗਾਰਡ ਦਾ ਮੁਲਾਜ਼ਮ ਸੀਗੇ ਔਰ ਇੱਕ ਡਰਾਈਵਰ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਦੋ ਜਿਹੜੇ ਹੋਰ ਮੁਲਾਜ਼ਮ ਸੀਗੇ ਆਰਟੀਓ ਆਫਿਸ ਦੇ, ਉਹਨਾਂ ਦੇ ਸੱਟਾਂ ਲੱਗੀਆਂ ਔਰ ਉਹਨਾਂ ਦਾ ਇਲਾਜ ਹੁਣ ਠੀਕ ਨੇ ਉਹ, ਉਹਨਾਂ ਦਾ ਇਲਾਜ ਸਰਕਾਰੀ ਹਸਪਤਾਲ ਫਾਜ਼ਿਲਕਾ ਚੱਲ ਰਿਹਾ ਹੈ। ਬੜੀ ਦੁਖਦਾਈ ਜਿਹੜੀ ਘਟਨਾ ਹੈ ਔਰ ਮੈਂ ਵੀ ਮੌਕੇ ਤੇ ਜਦੋਂ ਮੈਨੂੰ ਪਤਾ ਲੱਗਿਆ, ਹਸਪੀਟਲ ਆ ਕੇ ਜਿਹੜਾ ਇਹਨਾਂ ਦਾ ਹਾਲ ਚਾਲ ਜਾਣਿਆ, ਜਿਹੜੇ ਘਾਇਲ ਨੇ ਔਰ ਜਿਨ੍ਹਾਂ ਦੀ ਡੈਥ ਹੋ ਗਈ, ਉਹਨਾਂ ਦੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਔਰ ਮੇਰੀ ਅਪੀਲ ਹੈ ਸਾਰੇ ਲੋਕਾਂ ਨੂੰ ਕਿ ਸਰਕਾਰ ਵੱਲੋਂ ਰੈੱਡ ਅਲਰਟ ਘੋਸ਼ਿਤ ਕੀਤਾ ਹੈ, ਜਿਸ ਤਰ੍ਹਾਂ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ ਔਰ ਤੁਹਾਡੇ ਚੈਨਲ ਦੇ ਰਾਹੀਂ ਵੀ ਜਿਹੜਾ ਲੋਕਾਂ ਨੂੰ ਜਿਹੜਾ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਵੀ ਜਿਹੜਾ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ, ਜੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਜਾਇਆ ਜਾਵੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਔਰ ਠੰਡ ਜਿਹੜੀ ਹੈ ਪੈ ਰਹੀ ਹੈ। ਕੁਝ ਦਿਨ ਮੈਂ ਤਾਂ ਅਪੀਲ ਕਰਾਂਗਾ, ਬਾਹਰ ਨਿਕਲਣ ਦੀ ਜਿਹੜੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਵੇਂ ਸਰਕਾਰ ਨੇ ਰੈੱਡ ਅਲਰਟ ਜਾਰੀ ਕੀਤਾ ਹੈ, ਧੁੰਦ ਦੇ ਦੌਰਾਨ ਕੋਈ ਵੀ ਜ਼ਰੂਰੀ ਕੰਮ ਤੋਂ ਬਿਨਾਂ ਘਰਾਂ ਤੋਂ ਬਾਹਰ ਨਾ ਜਾਵੇ।
ਸਰ, ਇਹ ਚਾਰੋਂ ਹੀ ਮੁਲਾਜ਼ਮ ਸੀਗੇ ਜਿਹੜੇ ਇੱਕੋ ਹੀ ਡਿਪਾਰਟਮੈਂਟ ਦੇ ਸੀਗੇ ਜੀ?
ਹਾਂ, ਜਿਸ ਤਰ੍ਹਾਂ ਜਿਵੇਂ ਆਰਟੀਏ ਦਫ਼ਤਰ ਵੱਲੋਂ ਜਾਂ ਆਰਟੀਏ ਸਾਹਿਬ ਆਪ ਜਿਹੜੇ ਵੱਖ-ਵੱਖ ਸਮਿਆਂ ਤੇ ਚੈਕਿੰਗ ਕਰਦੇ ਰਹਿੰਦੇ ਨੇ, ਜਿਵੇਂ ਓਵਰਲੋਡ ਜਿਵੇਂ ਟਰਾਲੇ ਚੱਲਦੇ ਆ ਜਾਂ ਰੇਤੇ ਦੇ ਓਵਰਲੋਡ ਟਰਾਲੇ ਚੱਲਦੇ ਆ ਜਾਂ ਕੋਈ ਹੋਰ, ਉਹ ਜਿਹੜਾ ਡਿਊਟੀ ਦੌਰਾਨ ਅੱਜ ਇਹ ਜਿਹੜਾ ਡਿਊਟੀ ਕਰਕੇ ਉਸ ਤੋਂ ਬਾਅਦ ਜਦੋਂ ਵਾਪਸ ਜਾਣ ਲੱਗੇ ਤਾਂ ਰਸਤੇ ਦੇ ਵਿੱਚ ਇਹ ਹਾਦਸਾ ਹੋਇਆ।
ਤੇ ਜਿਹੜੇ ਮਰੇ ਨੇ ਉਹ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇੱਕ ਪਿੰਡ ਨਾਲ ਦੱਸਿਆ ਜਾ ਰਿਹਾ ਸਜਰਾਣਾ ਪਿੰਡ ਹੈ ਜੀ, ਔਰ ਇੱਕ ਜਿਹੜੇ ਨੇ ਜਲਾਲਾਬਾਦ ਸ਼ਹਿਰ ਦੇ ਰਹਿਣ ਵਾਲੇ ਨੇ।
ਇਹ ਹੋਮਗਾਰਡ ਦਾ ਜਵਾਨ ਵੀ ਸ਼ਾਮਲ ਹੈ ਜੀ ਉਹਦੇ 'ਚ?
ਹੋਮਗਾਰਡ ਦੇ ਜਵਾਨ ਨੇ ਜੀ, ਸਜਰਾਣਾ ਪਿੰਡ ਆ ਉਹਨਾਂ ਦਾ।
ਠੀਕ ਹੈ, ਠੀਕ ਹੈ। ਜਿਹੜਾ ਇਹ ਹਸਪਤਾਲ ਦੇ ਅੰਦਰ ਕਾਫੀ ਕਹਿੰਦੇ ਨੇ ਐਕਸੀਡੈਂਟ ਹੋਇਆ ਕੋਈ ਜੀ?
ਸਾਨੂੰ ਇੱਕ ਫੋਨ ਆਇਆ ਸੀ ਕਿ ਜਲਾਲਾਬਾਦ ਦੇ ਨਜ਼ਦੀਕ ਕੋਈ ਇੱਕ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਕਿ ਸਾਡੇ ਕੋਲ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਲੈ ਕੇ ਆਉਂਦੇ ਪਏ ਆ। ਤੇ ਮੌਕੇ ਤੇ ਸਾਡੀ ਟੀਮ ਪਹੁੰਚ ਗਈ ਸੀ। ਚਾਰ ਇੰਜਰੀ ਸੀਗੀਆਂ, ਵਿੱਚੋਂ ਚਾਰਾਂ ਚੋਂ ਜਦੋਂ ਦੋ ਸਾਡੇ ਕੋਲ ਪਹੁੰਚੇ ਆ, ਡੈਥ ਹੋ ਚੁੱਕੀ ਸੀ। ਬਾਕੀ ਦੋ ਆ ਥੋੜ੍ਹਾ ਸਟੇਬਲ ਹੈਗੇ ਨੇ, ਫ੍ਰੈਕਚਰ ਵਗੈਰਾ ਹੈਗੇ ਆ, ਬਟ ਉਹਨਾਂ ਦਾ ਅਸੀਂ ਟ੍ਰੀਟਮੈਂਟ ਇੱਥੇ ਦੇ ਰਹੇ ਹਾਂ ਤੇ ਉਹ ਸਟੇਬਲ ਨੇ ਫਿਲਹਾਲ।
ਜਿਨ੍ਹਾਂ ਦੀ ਡੈਥ ਹੋਈ ਉਹ ਕੌਣ ਲੋਕ ਨੇ ਜੀ? ਕੋਈ ਸਰਕਾਰੀ ਮੁਲਾਜ਼ਮ ਨੇ?
ਸਰ, ਇਹ ਸੁਣਨ ਚ ਆਇਆ ਕਿ ਚਲਾਨਿੰਗ ਵਾਸਤੇ ਸਾਰੇ ਜਾਣੇ ਜਾ ਰਹੇ ਸੀਗੇ ਆਰਟੀਓ ਸਾਹਿਬ ਨਾਲ, ਜਿਨ੍ਹਾਂ ਦਾ ਗੱਡੀ ਦਾ ਐਕਸੀਡੈਂਟ ਹੋਇਆ।
ਠੀਕ।